ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ, ਕੀ ਮਾਮਲਾ ਜੀ ਦੁਬਾਰਾ ਕਣਕ ਬੀਜੀ ਆ ਰਹੀ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਮਾਮਲਾ ਇਹ ਹੈ ਜੀ, ਅੱਜ ਅਸੀਂ ਸਿੰਮੇ ਪਿੰਡ ਦੇ ਵਿੱਚ ਪਹੁੰਚੇ ਹਾਂ, ਸਾਰੀ ਸਾਡੀ ਟੀਮ ਹੈ, ਪਿੰਡ ਕਮੇਟੀ ਹੈ, ਵੀ ਇੱਥੇ ਕਈ ਦਿਨਾਂ ਤੋਂ ਲੈ ਕੇ ਲਗਾਤਾਰ ਮਤਲਬ ਕਿਸਾਨ ਕਣਕ ਵਾਹ ਰਿਹਾ ਤੇ ਵੀਡੀਓ ਵੀ ਆ ਰਹੀਆਂ, ਕਿਸਾਨ ਕਣਕ ਵਾਹ ਕੇ ਰੋ ਕੇ ਵਾਹ ਰਿਹਾ ਕਿਸਾਨ, ਵੀ ਇਹ ਜਿਹੜੀ ਕਣਕ ਆ ਜਿਹੜੀ ਮਤਲਬ ਪਰਾਲੀ ਕਾਰਨ ਸਰਕਾਰ ਨੇ ਪਾਬੰਦੀ ਲਾਤੀ ਸਰ ਵੀ ਕਿਸਾਨਾਂ ਨੂੰ ਵੀ ਪਰਾਲੀ ਨੂੰ ਅੱਗ ਨਹੀਂ ਲਾਉਣਾ, ਤੇ ਮਤਲਬ ਪਰਚੇ ਪਾਏ ਕਿਸਾਨਾਂ ਦੇ ਉੱਤੇ, ਜੁਰਮਾਨੇ ਵੀ ਪਾਏ ਵੱਡੀ ਗਿਣਤੀ ਦੇ ਵਿੱਚ। ਤੇ ਇੱਕ ਇਹਨਾਂ ਨੇ ਜੰਤਰ ਜਿਹਾ ਛੱਡਿਆ ਸੀਗਾ ਤਾਂ ਵੀ ਉਹ ਪਤਾ ਲੱਗੂਗਾ ਵੀ ਜਿੱਥੇ ਅੱਗ ਲੱਗੂਗੀ ਉੱਥੇ ਮਤਲਬ ਉਹ ਟੀਮ ਪਹੁੰਚਦੀ ਹੈ, ਪਰ ਅੱਜ ਉਹ ਜੰਤਰ ਉਹ ਫੇਲ ਹੋਇਆ ਪਿਆ, ਉਹ ਉਹਨਾਂ ਨੂੰ ਦੀਂਦਾ ਨਹੀਂ। ਇੱਥੋਂ ਦੀ ਜਿਹੜੀ ਖੇਤੀਬਾੜੀ ਮਹਿਕਮਾ ਹੈ ਦਾ ਮਤਲਬ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਬੈਠੇ ਨੇ, ਅੱਜ ਉਹ ਕਿਸੇ ਕਿਸਾਨ ਦੀ ਜਾ ਕੇ ਸਾਰ ਨਹੀਂ ਲੈਤੀ ਉਹਨਾਂ ਨੇ, ਆ ਜਾ ਕੇ ਦੇਖਿਆ ਨਹੀਂਗਾ ਵੀ ਕਣਕ ਦੇ ਵਿੱਚ ਜਿਹੜੀ ਸੁੰਡੀ ਪਈ ਆ ਉਹਦਾ ਕੀ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਤਾਂ ਇਹਨਾਂ ਨੂੰ ਕਿਤਾਬੀ ਕੀੜੇ ਕਹਿੰਦੇ ਹੁੰਦੇ, ਜਿਹੜੇ ਖੇਤੀਬਾੜੀ ਮਹਿਕਮਾ ਹੈ ਕਿਤਾਬਾਂ ਦੇ ਵਿੱਚ ਹੀ ਰਹਿੰਦਾ। ਕਿਸਾਨਾਂ ਨੂੰ ਕਹਿੰਦੇ ਕਲੋਰੋ ਪਾ ਦਿਓ, ਕਲੋਰੋ ਵੀ ਪਾਤੀ ਕਿਸੇ ਨੇ, ਮਤਲਬ ਹੋਰ ਜਿਹੜੀਆਂ ਸਪਰੇਹਾਂ ਏਕਾਲੈਕਸ ਜਾਂ ਹੋਰ ਸਪਰੇਹਾਂ ਪਾਈਆਂ, ਕੋਈ ਸਪਰੇਅ ਦਾ ਇਹਨਾਂ ਮਤਲਬ ਸੁੰਡੀ ਦੇ ਕੰਨ ਤੇ ਜੂੰ ਨਹੀਂ ਸਰਕੀ। ਸੁੰਡੀ ਨੇ ਸਾਰਾ ਖੇਤਾਂ ਪੰਜ ਸੌ ਕਿੱਲਾ ਤਾਂ ਜਮਾ ਤਬਾਹ ਕਰਤਾ ਸੇਮੇ ਦੇ ਵਿੱਚ, ਤੇ ਉਹ ਸਾਰੇ ਪੰਜਾਬ ਦੇ ਵਿੱਚ ਹੀ ਹਾਹਾਕਾਰ ਮੱਚੀ ਹੋਈ ਹੈ। ਅਸੀਂ ਅੱਜ ਇੱਥੇ ਆਏ ਹਾਂ, ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਕਿਸਾਨਾਂ ਦੀ ਬਾਂਹ ਫੜੀ ਜਾਵੇ, ਇੱਕ ਵਾਰੀ ਚਾਲੀ ਹਜ਼ਾਰ ਘੱਟੋ ਘੱਟ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ ਕਿੱਲੇ ਦਾ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸਾਨਾਂ ਦੀ ਗੱਲ ਨਾ ਸੁਣੀ ਸਰਕਾਰ ਨੇ, ਅੱਜ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ, ਪੱਕਾ ਮੋਰਚਾ ਲਾਵਾਂਗੇ ਤੇ ਵੱਡੀ ਗਿਣਤੀ ਦੇ ਵਿੱਚ ਮੋਰਚਾ ਲਾ ਕੇ, ਜਿਵੇਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਾਦਲ ਕੀ ਸਰਕਾਰ ਸੀ ਉਹਨੇ ਧੌਣ ਤੇ ਗੋਡਾ ਧਰ ਕੇ ਮੁਆਵਜ਼ਾ ਲੈਤਾ ਸੀ, ਇਹੀ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਜਿਹੜਾ ਤੂੰ ਕਹਿੰਦਾ ਸੀ ਮੈਂ ਮਤਲਬ ਬਦਲਾਅ ਲਿਆ ਦੂੰਗਾ ਜਾਂ ਲੋਕਾਂ ਦਾ ਲੋਕਾਂ ਦੇ ਸੱਥਾਂ ਦੇ ਵਿੱਚ ਹਰਾ ਪੈਨ ਚੱਲੂਗਾ, ਅੱਜ ਕਿਸਾਨਾਂ ਦੇ ਖੇਤਾਂ ਦੇ ਵਿੱਚ ਹਰਾ ਪੈਨ ਚਲਾਉਣ ਦੀ ਲੋੜ ਹੈ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੀ ਸਿਰਦਰਦੀ ਖੜੀ ਕਰ ਦਿਆਂਗੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦਾਸ ਸਿੰਘ ਹੈ ਜੀ, ਜਨਰਲ ਸਕੱਤਰ ਮਥਾਣਾ ਬੀਕੇਯੂ ਡਕੌਂਦਾ। ਅੱਜ ਦੇਖ ਲਓ ਜੀ, ਕਣਕਾਂ ਦੁਬਾਰੇ ਬੀਜਣੀਆਂ ਪਈਆਂ, ਰੋ ਕੇ ਬੀਜ ਰਿਹਾ ਹਰੇਕ, ਦੁੱਗਣਾ ਖਰਚ ਹੋ ਗਿਆ ਜੀ। ਤੇ ਪਹਿਲਾਂ ਡੀਏਪੀ ਨਹੀਂ ਮਿਲੀ ਜੀ, ਹੁਣ ਦੁਬਾਰੇ ਜੇ ਕਿਸੇ ਨੇ ਬੀਜੀ ਸੀ ਤੇ ਉਹ ਦੇਖ ਲਓ ਜੀ, ਸੁੰਡੀ ਨੇ ਖਾ ਗਈ ਜੀ, ਇਹ ਪਰਾਲੀ ਨਾਲ ਸੁੰਡ ਬਣ ਗਿਆ ਜੀ ਥੱਲੇ। ਸੁਪਰ ਸੀਡਰ ਲਿਆਓ ਜੀ, ਤਿੰਨ ਤਿੰਨ ਲੱਖ ਦੇ ਲਿਆਂਦੇ, ਦਸ ਲੱਖ ਦੇ ਟਰੈਕਟਰ ਲਿਆਂਦੇ ਲੋਕਾਂ ਨੇ। ਵੀ ਸਰਕਾਰ ਨੇ ਕਿਹਾ ਸੀ ਵੀ ਆਹ ਆਹ ਵਿੱਚ ਪਰਾਲੀ ਮਚਾਓ ਨਾ, ਇਹਨੂੰ ਵਿੱਚ ਵਾਹ ਦਿਓ ਤੇ ਉਹ ਕਰੋ, ਉਹਦਾ ਤੁਹਾਡੇ ਸਾਹਮਣੇ ਸਿੱਟਾ ਦੇਖ ਲਓ ਜੀ, ਸਾਰੀ ਕਣਕ ਖਾ ਗਏ ਜੀ।
ਹੁਣ ਕੀ ਮੰਗ ਕਰਦੇ ਹੋ ਸਰ?
ਅਸੀਂ ਕਹਿੰਦੇ ਜੀ ਸਰਕਾਰ ਹੁਣ ਮੁਆਵਜ਼ਾ ਦੇਵੇ ਜੀ, ਚਾਲੀ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਦੇਵੇ ਜੀ। ਬਾਕੀ ਇਹ ਕ- ਹੁਣ ਜਿਹੜੀ ਕਣਕ ਹੁਣ ਦੀ ਬੀਜੀ ਆ, ਹੁਣ ਇਹ ਰਲਦੀ ਨਹੀਂ ਜੀ ਕਦੇ ਵੀ, ਇਹਦਾ ਅੱਧ ਝਾੜ ਵੀ ਨਹੀਂ ਰਹਿਣਾ ਇਹਦਾ।
ਸੇਮੇ ਪਿੰਡ ਦੇ ਵਿੱਚ ਕਿੰਨੀ ਕੁ ਅ, ਵੀ- ਵੀ ਦੁਬਾਰਾ ਵਾਹ ਕੇ ਬੀਜੀ ਗਈ?
ਕੱਲੇ ਸਾਡੇ ਪਿੰਡ ਸੇਮੇ ਸੇਮੇ 'ਚ ਜੀ ਪੰਜ ਸੌ ਕਿੱਲਾ ਦੁਬਾਰੇ ਬੀਜਿਆ ਗਿਆ ਜੀ, ਤੇ ਹਜੇ ਬਾਕੀ ਕਣਕ ਦਾ ਨੁਕਸਾਨ ਹਜੇ ਦੇਖ ਦੇਖ ਲੋਕ ਕੋਈ ਕੁਛ ਕਰੀ ਜਾਂਦਾ ਹੱਲ, ਕੋਈ ਕੁਛ ਕਰਦਾ, ਹੋ ਸਕਦਾ ਹੋਰ ਵੀ ਵਾਹੁਣਾ ਪਏ ਜੀ।
ਵੀ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਅਵਤਾਰ ਸਿੰਘ ਜੀ, ਪਿੰਡ ਸੇਮਾ।
ਕਣਕ ਵਾਹੀ ਜਾਂਦੇ ਹੋ, ਕੀ ਕਾਰਨ ਕੀ ਹੈ ਜੀ ਇਹਦਾ?
ਇਹ ਸੁੰਡੀ ਪਈ ਜੀ, ਪਰਾਲੀ ਵਿੱਚ ਵਾਹ ਕੇ ਬੀਜੀ ਸੀ ਪਹਿਲਾਂ ਸੁਪਰ ਸੀਡਰ ਨਾਲ।
ਅੱਛਾ।
ਦੁਬਾਰੇ ਪਾਣੀ ਲਾਇਆ, ਉਦੋਂ ਕਣਕ ਸਿੱਟੀ ਆ, ਉਹ ਨਹੀਂ ਹਰੀ ਹੋਈ ਜੀ। ਹੁਣ ਤੀਜੀ ਵਾਰ ਬੀਜ ਰਹੇ ਹਾਂ ਸੁਪਰ ਸੀਡਰ ਨਾਲ।
ਕਿੰਨਾ ਖਰਚਾ ਹੁਣ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਹੋ- ਹੋ ਚੁੱਕਿਆ ਜੀ, ਗੱਲ ਕਰੀਏ ਤਾਂ?
ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਖਰਚਾ ਆਇਆ ਹੋਊ ਲਗਭਗ ਜੀ ਕਿੱਲੇ ਦਾ।
ਫਿਰ ਹੁਣ ਅ- ਜੇ ਆਪਾਂ ਗੱਲ ਕਰੀਏ ਅੱਜ ਅ- ਅੱਜ ਦੀ ਬਾਹਰ ਹੋ, ਕਿੰਨਾ ਕੁ ਦਿਲ ਦੁਖੀ ਹੋ ਰਿਹਾ ਵੀ ਫਸਲ ਨੂੰ ਤੁਸੀਂ ਬਾਹਰ ਦੁਬਾਰਾ?
ਬਹੁਤ ਮਨ ਦੁਖੀ ਹੋ ਰਿਹਾ ਜੀ। ਠੇਕੇ ਤੇ ਵਾਹਣ ਸੀਗਾ ਜੀ, ਸੱਤ ਅੱਠ ਕਿੱਲੇ ਵਾਹਣ ਵੱਧ।
ਕਿੰਨੇ ਕਿੱਲੇ ਤੁਸੀਂ ਵਾਹਿਆ ਗਾ? ਕਿੰਨਾ ਠੇਕਾ ਸੀਗਾ?
ਠੇਕੇ ਤੇ ਸਾਡੇ ਜੀ ਪਝੱਤਰ ਛਿਹੱਤਰ ਹਜ਼ਾਰ ਨੂੰ ਆ।
ਸੱਤ ਅੱਠ ਕਿੱਲੇ ਦੁਬਾਰਾ ਵਾਹ ਕੇ ਬੀਜਿਆ?
ਦੁਬਾਰੇ ਵਾਹ ਕੇ ਬੀਜਤਾ ਜੀ।
ਆਹ ਤਾਂ ਤੀਜੀ ਵਾਰੀ ਬੀਜ ਰਹੇ ਹੋ ਤੁਸੀਂ।
ਆਹ ਤੀਜੀ ਵਾਰ ਬੀਜ ਰਹੇ ਹਾਂ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਸੇਮਾ।
ਕੀ ਮਾਮਲਾ ਹੈ ਕਣਕ ਬਾਰੇ?
ਮਾਮਲਾ ਜੀ ਕਣਕ ਦੇ ਜ਼ਿਆਦਾ ਸੁੰਡੀ ਕਾਰਨ ਅੱਜ ਇਹਦੀ ਤੀਜੀ ਵਾਰ ਬਿਜਾਈ ਹੋ ਰਹੀ ਹੈ ਜੀ। ਪਹਿਲਾਂ ਬੀਜੀ, ਫਿਰ ਇਹਦੇ ਛਿੱਟਾ ਲਾਇਆ, ਅੱਜ ਦੁਬਾਰੇ ਫਿਰ ਬੀਜੀ। ਵੀ ਹੱਲ ਤਾਂ ਇਹਦਾ ਕੋਈ ਹੈ ਨਹੀਂ, ਵੀ ਸਰਕਾਰ ਮੁਆਵਜ਼ਾ ਜ਼ਰੂਰ ਦੇਵੇ, ਫੇਰ ਕਿਸਾਨ ਬਚੂ, ਨਹੀਂ ਮੁਸ਼ਕਲ। ਕਿਉਂ ਪਰਾਲੀ ਵਿੱਚ ਜ਼ਿਆਦੇ ਹੈ ਜੀ, ਅੱਗ ਉਹਨਾਂ ਨੇ ਲਾਉਣ ਨਹੀਂ ਦਿੱਤੀ, ਉਹ ਜੀਆ ਜੰਤ ਵਿੱਚੋਂ ਤਿਆਰ ਹੋ ਜਾਂਦਾ। ਜੇ ਆਪਾਂ ਅੱਗ ਲਾਈਏ ਤਾਂ ਜੀਆ ਜੰਤ ਜਿਹੜਾ ਮਾੜਾ ਮੋਟਾ ਕੋਈ ਆਂਡਾ ਕੱਪਾ ਮੱਚ ਜਾਂਦਾ। ਇਹ ਤੀਜੀ ਵਾਰ ਬਜਾਉਂਦਾ ਜਿਹਦੀ ਅੱਜ ਹੱਲ ਇਹਦਾ ਕੋਈ ਵੀ ਮ- ਮਜਬੂਰੀ ਆ ਬਸ ਇੱਕ। ਹੁਣ ਵੀ ਵੀਹ ਦਿਨ ਤਾਂ ਪੱਚੀ ਦਿਨ ਤਾਂ ਉੱਗਰਦੀ ਨਹੀਂ ਇਹ, ਗਾਹਾਂ ਪ੍ਰਮਾਤਮਾ ਦੇ ਹੱਥਾਂ। ਵੀ ਮੁਆਵਜ਼ਾ ਸਾਡੀ ਹੱਥ ਮੰਨ ਕੇ ਬੇਨਤੀ ਆ, ਜ਼ਰੂਰੀ ਕਿਸਾਨ ਨੂੰ ਦੇਣ।
ਕਿੰਨਾ ਖਰਚਾ ਦੁਬਲਾ ਇੱਕ ਕਿੱਲੇ ਦੇ?
ਖਰਚਾ ਜਿਹਦਾ ਸੋਲਾਂ ਹਜ਼ਾਰ, ਸੋਲਾਂ ਸਤਾਰਾਂ ਹਜ਼ਾਰ ਏਕੜ ਖਾ ਗਿਆ। ਕੋਈ ਤੀਜੀ ਵਾਰ ਬਿਜਾਈ ਹੋ ਗਈ ਜੀ। ਪਹਿਲਾਂ ਸੁਪਰ ਸੀਡਰ ਨਾਲ ਬੀਜੀ, ਫਿਰ ਪਾਣੀ ਤੇ ਛਿੱਟਾ ਲਾਇਆ, ਹੁਣ ਸੁਪਰ ਸੀਡਰ ਨਾਲ ਫਿਰ ਬੀਜੀ ਇਹਨੇ। ਤੀਜੀ ਵਾਰ ਬਿਜਾਈ ਆ, ਮਸਾਂ ਡੀਏਪੀ ਪਹਿਲਾਂ ਲੈਤੀ ਸੀ, ਹੁਣ ਬਸ ਮੈਂ ਦਸ ਵੀਹ ਸਿਰ ਪਾ ਕੇ ਬੀਜਦੇ ਆ। ਕੋਈ ਐਡੀ ਮੱਲੋ ਮੱਲੀ ਸਾਨੂੰ ਨਾਲ ਹੋਰ ਸਮਾਨ ਚੁਕਾਉਂਦੇ ਆ, ਉਹ ਕਿਸਾਨ ਦੀ ਮਜਬੂਰੀ ਆ ਲੈਣਾ। ਜੇ ਉਹ ਨਹੀਂ ਲੈਂਦੇ ਤਾਂ ਡੀਏਪੀ ਨਹੀਂ ਦਿੰਦੇ। ਵੀ ਸਾਰੇ ਮਤਲਬ ਵੱਢਣ ਦੀ ਆ। ਹਾਂ, ਵੀ ਸਾਨੂੰ ਆਪਦੇ ਮੁਤਾਬਕ ਹੀ ਚੱਲਣ ਦੇ, ਫੇਰ ਤਾਂ ਅਸੀਂ ਬਚਾਂਗੇ, ਨਹੀਂ ਸਾਡੀ ਮੁਸ਼ਕਲ। ਵੀ ਸੈਂਟਰ ਨੂੰ, ਪੰਜਾਬ ਨੂੰ ਬੇਨਤੀ ਆ ਵੀ ਮੁਆਵਜ਼ਾ ਕਿਸਾਨ ਨੂੰ ਚਾਲੀ ਹਜ਼ਾਰ ਦੇਣ, ਫੇਰ ਬਚਾਂਗੇ, ਨਹੀਂ ਮੁਸ਼ਕਲ।
ਕਿੰਨਾ ਕੁ ਦਿਲ ਦੁਖੀ ਹੁੰਦਾ ਜੇ ਇੰਨਾ ਕੁ ਮਿਹਨਤ ਕਰਕੇ?
ਦਿਲ ਜੀ ਜਦੋਂ ਐਡੀ ਫਸਲ ਅਸੀਂ ਪਾਲ ਕੇ ਵਾਹੁੰਦੇ ਆ ਤਾਂ ਬਸ ਅੱਖਾਂ ਬੰਦ ਕਰਕੇ ਵਾਹੁੰਦੇ ਨਹੀਂ, ਸਾਹਮਣੇ ਤੇ ਵਾਹੀ ਨਹੀਂ ਜਾਂਦੀ। ਜਦੋਂ ਅਸੀਂ ਸਪਰੇਅ ਕਰਦੇ ਆ ਉਦੋਂ ਵੀ ਨਿਗਾਹ ਨਾਲ ਲੰਘਦੇ ਵੀ ਕਿਤੇ ਬੂਝਾ ਨਾ ਮੱਧਿਆ ਜਾਵੇ, ਤੇ ਅੱਜ ਰੂਟਾਵੀਟਰ ਅੱਜ ਸੁਪਰ ਸੀਡਰ ਚੱਲੀ ਜਾਂਦਾ। ਮਜਬੂਰੀ ਬਹੁਤ ਜ਼ਿਆਦਾ, ਕਿਉਂ ਸਾਡਾ ਮਸਲਾ ਹੀ ਇਹਦੇ ਤੇ ਆ, ਹੋਰ ਤਾਂ ਕੋਈ ਆਮਦਨ ਹੈ ਹੀ ਨਹੀਂ, ਨਾ ਕੋਈ ਮੁਲਾਜ਼ਮ, ਨਾ ਕੋਈ ਹੋਰ ਧੰਦਾ, ਬਸ ਖੇਤੀ ਆ। ਇੱਥੇ ਆ ਏਰੀਏ ਨਹਿਰ ਏਰੀਏ 'ਚ ਜੀ ਪਚਾਸੀ ਹਜ਼ਾਰ ਨੂੰ ਬਾਣ ਏਕੜ ਠੇਕੇ ਤੇ ਆ, ਤੇ ਸਾਰਾ ਏਰੀਆ ਇਹ ਖਤਮ ਆ, ਜਿਹੜਾ ਨਹਿਰ ਦਾ ਏਰੀਆ ਸਾਰਾ ਹੀ ਖਤਮ ਆ। ਛੇਵੇਂ ਛੇਵੇਂ ਚ ਹੋਊ ਪੰਜ ਸੌ ਏਕੜ।
ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚ?
ਕੋਈ ਨਹੀਂ ਆਇਆ ਜੀ, ਨਾ ਸੈਟਲਾਈਟ। ਜਦੋਂ ਜਹਾਜ਼ ਲੰਘਦਾ ਸੀ ਤਾਂ ਦੇਣੇ ਵੀ ਕਿਤੇ ਸੈਟਲਾਈਟ ਆ ਗਿਆ ਦੇਖਣ ਨੂੰ, ਕੁਛ ਨਹੀਂ। ਜਿਨ੍ਹਾਂ ਦੀ ਡਿਊਟੀ ਲਾਈ ਸੀ ਉਹ ਨਹੀਂ ਆਏ, ਕੋਈ ਡੀਸੀ ਨਹੀਂ ਆਇਆ, ਕੋਈ ਖੇਤੀਬਾੜੀ ਨਹੀਂ ਆਈ, ਕੁਛ ਨਹੀਂ। ਅੱਗ ਲਾਉਣ ਵੇਲੇ ਜ਼ਰੂਰ ਫਿਰਦੇ ਸੀ, ਉਦੋਂ ਸਾਨੂੰ ਰੋਕਦੇ ਸੀ। ਅੱਜ ਕੋਈ ਨਹੀਂ ਆ ਰਿਹਾ। ਹਰੇਕ ਚੈਨਲ ਤੇ ਚੱਲੀ ਜਾਂਦੀ ਆ, ਹਰੇਕ ਪਿੰਡ ਤੇ ਚੱਲੀ ਜਾਂਦੀ ਆ, ਹਰੇਕ ਪਿੰਡ ਦੀ ਖਬਰ ਚੱਲੀ ਜਾਂਦੀ ਆ।
ਇਲੈਕਸ਼ਨ ਹੋਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨ ਦੇ ਨਾਲ ਖੜੂੰਗਾ। ਕਿਵੇਂ ਦੇਖਦੇ ਹੋ ਉਹਨਾਂ ਗੱਲਾਂ ਨੂੰ?
ਖੇਤ ਮੁੱਖ ਮੰਤਰੀ ਤਾਂ ਜੇ ਜੇ ਕਿਸਾਨ ਦਾ ਪੁੱਤ ਕਹਿੰਦਾ ਸੀ ਤਾਂ ਹੀ ਉਹਦੇ ਤੇ ਲੋਕ ਭਿੱਜ ਗਏ, ਪਰ ਉਹ ਰਹੇ ਨਹੀਂ। ਕੱਲਾ ਬਸ ਉਹਦੇ ਕੋਲ ਲਚਕਰਾ, ਕੱਲੇ ਟੁਚਕਲੇ, ਬਾਦਲ ਕੇ ਖਤਮ ਹੋ ਗਏ, ਹਜੇ ਵੀ ਬਾਦਲ ਕੇ ਨੂੰ ਫੜੀ ਬੈਠਾ। ਉਹ ਤਾਂ ਖਤਮ ਹੋ ਜੀ, ਮਾੜੇ ਸੀ ਤਾਂ ਲੋਕਾਂ ਨੇ ਲਾਤੇ ਸੀ। ਤੂੰ ਆਪਾਂ ਕਿਸਾਨਾਂ ਵਾਸਤੇ ਕੀ ਕਰਿਆ? ਰੌਲਾ ਤੇ ਇਹਦਾ ਨਾ ਕੋਈ ਕੋਈ ਬਿਆਨ ਨਹੀਂ ਉਹਦਾ ਜੀ। ਅਸੀਂ ਦਿਨ ਰਾਤ ਮੋਬਾਈਲ ਵੇਖਣਾ, ਉਹਦਾ ਕੋਈ ਬਿਆਨ ਹੀ ਹੈ ਨਹੀਂ ਕਿਸਾਨ ਵਾਸਤੇ, ਕੱਲੇ ਟੁਚਕਲੇ। ਉਦੋਂ ਵੀ ਉਹੀ ਸੀ ਤੇ ਅੱਜ ਵੀ ਉਹੀ। ਉਦੋਂ ਸੈਂਟਰ 'ਚ ਕਹਿੰਦਾ ਹੁੰਦਾ ਸੀ ਵੀ ਕਿਸਾਨਾਂ ਤੋਂ ਦਾਣੇ ਲੈ ਲਏ ਤੇ ਪਰਾਲੀ ਵੇਲੇ ਪਰਚਾ, ਅੱਜ ਆਪ ਕਰੇ ਉਹੀ ਲ- ਲੀਹਾਂ ਦੇ ਆਪ ਤੁਰ ਪਿਆ।
ਠੀਕ ਹੈ।